ਕੱਦ ਛੋਟਾ ਕਰਕੇ ਜਿਸ ਮੁੰਡੇ ਨੂੰ ਲੋਕ ਤਾਨੇ ਮਾਰਦੇ ਸੀ, ਕਹਿੰਦੇ ਸੀ ਕਿ ਤੂੰ ਤਾਂ ਕਿਸੇ ਕੰਮ ਦਾ ਨਹੀਂ, ਦੇਖ ਲੋ ਗੁਰੂ ਘਰ ਦੇ ਲੜ ਲੱਗਦੇ ਹੀ ਇਸ ਮੁੰਡੇ ਦੀ ਜ਼ਿੰਦਗੀ ਬਦਲ ਗਈ। ਉਹ ਕਹਿੰਦੇ ਆ ਨਾ ਕਿ ਜੇਕਰ ਮਨ ਦੇ ਵਿੱਚ ਕੁਝ ਕਰ ਦਿਖਾਉਣ ਦਾ ਚਾਅ ਹੈ ਤਾਂ ਤੁਹਾਡੀ ਸਰੀਰਕ ਔਕੜ ਮਾਇਨੇ ਨਹੀਂ ਰੱਖਦੀ, ਮੰਜ਼ਲਾਂ ਖੁਦ ਤੁਹਾਡੇ ਪੈਰ ਚੁੰਮਦੀਆਂ ਨੇ। ਗੁਰੂ ਦੇ ਲੜ ਲੱਗਦੇ ਹੀ ਇਸ 19 ਸਾਲ ਦੇ ਮੁੰਡੇ ਨੂੰ ਮਾਣ ਸਨਮਾਨ ਵੀ ਮਿਲਿਆ, ਸ਼ੋਹਰਤ ਵੀ ਮਿਲੀ, ਲੋਕਾਂ ਦੇ ਤਾਨੇ ਦੂਰ ਹੋ ਗਏ। ਸੱਚ ਕਹਿੰਦੇ ਨੇ ਕਿ ਕੱਦ ਜਿਹੜਾ ਹੈ ਉਹ ਅੱਡੀਆਂ ਉੱਚੀਆਂ ਚੁੱਕ ਕੇ ਉੱਚਾ ਨਹੀਂ ਹੁੰਦਾ, ਕੱਦ ਉੱਚਾ ਕਰਨ ਦੇ ਲਈ ਅੱਡੀਆਂ ਘਸਾਉਣੀਆਂ ਪੈਂਦੀਆਂ ਨੇ। ਇਸ 19 ਸਾਲ ਦੇ ਮੁੰਡੇ ਨੂੰ ਦੇਖੋ ਜਿਸ ਦਾ ਕੱਦ ਸਿਰਫ 3 ਫੁੱਟ 8 ਇੰਚ ਹੈ। ਲੋਕਾਂ ਨੇ ਤਾਨੇ ਮਾਰਨੇ ਬਸ ਨਹੀਂ ਕੀਤੇ, 12ਵੀਂ ਦੀ ਪੜ੍ਹਾਈ ਇਸ ਮੁੰਡੇ ਦੀ ਛੁੱਟ ਗਈ ਕਿਉਂਕਿ ਨਾਲ ਦੇ ਸਾਥੀਆਂ ਦੇ ਵੱਲੋਂ ਤਾਨੇ ਮਿਹਣੇ ਮਿਲਦੇ ਸੀ ਸਿਰਫ ਛੋਟੇ ਕੱਦ ਦੇ ਕਰਕੇ। ਜਦੋਂ 12ਵੀਂ ਜਮਾਤ ਪਾਸ ਕਰ ਲਈ, ਮੁੜ ਕੇ ਦਿਲ ਨਹੀਂ ਕੀਤਾ ਪੜ੍ਹਾਈ ਕਰਨ ਦਾ, ਕਿਵੇਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪੜ੍ਹਾਈ ਕਰਾਂ ਜਦੋਂ ਜ਼ਿੰਦਗੀ ਹਾਰ ਮੰਨ ਚੁੱਕੀ ਹੈ। ਤਾਂ ਉਸ ਤੋਂ ਬਾਅਦ ਇੱਕ ਦੁਕਾਨ ਤੇ ਕੰਮ ਕਰਨ ਦੇ ਲਈ ਮੁੰਡਾ ਲੱਗਦਾ ਹੈ। ਜਦੋਂ ਦੁਕਾਨ ਤੇ ਕੰਮ ਕਰਦਾ ਹੈ ਤਾਂ ਉਦੋਂ ਵੀ ਲੋਕ ਇਸ ਦਾ ਪਿੱਛਾ ਨਹੀਂ ਛੱਡਦੇ, ਉੱਥੇ ਵੀ ਇਸ ਨੂੰ ਕਹਿੰਦੇ ਨੇ ਕਿ ਤੂੰ ਤਾਂ ਨਿਕੰਮਾ ਹੈ, ਤੂੰ ਤਾਂ ਜ਼ਿੰਦਗੀ ਦੇ ਵਿੱਚ ਕੁਝ ਕਰ ਹੀ ਨਹੀਂ ਸਕਦਾ। ਤਾਂ ਉਸ ਤੋਂ ਬਾਅਦ ਸਮਾਜ ਨੇ ਪੂਰੀ ਤਰ੍ਹਾਂ ਜਿਸ ਮੁੰਡੇ ਨੂੰ ਦੁਦਕਾਰ ਕੇ ਰੱਖ ਦਿੱਤਾ ਸੀ, ਜਿਹੜਾ ਮੁੰਡਾ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਮੰਨ ਚੁੱਕਾ ਸੀ, ਜਦੋਂ ਗੁਰੂ ਘਰ ਦੇ ਲੜ ਲੱਗਿਆ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸੇਵਾ ਕਰਨ ਲੱਗਿਆ, ਅੰਮ੍ਰਿਤ ਛਕਿਆ, ਗੁਰੂ ਦੇ ਪੂਰੀ ਤਰ੍ਹਾਂ ਲੜ ਲੱਗ ਗਿਆ, ਬਾਣੇ ਦੇ ਵਿੱਚ ਆ ਗਿਆ, ਤਾਂ ਗੁਰੂ ਮਹਾਰਾਜ ਦੀ ਕਿਰਪਾ ਦੇਖੋ ਇਸ ਮੁੰਡੇ ਤੇ, ਇਸ ਮੁੰਡੇ ਨੂੰ ਮਾਣ ਸਨਮਾਨ ਵੀ ਮਿਲਿਆ, ਇੱਜ਼ਤ ਵੀ ਮਿਲੀ, ਸ਼ਾਨੋ ਸ਼ੌਕਤ ਵੀ ਮਿਲੀ। ਗੁਰਦੁਆਰਾ ਸਾਹਿਬ ਦੇ ਵਿੱਚ ਇਸ ਮੁੰਡੇ ਨੂੰ ਮੁੱਖ ਸੇਵਾਦਾਰ ਬਣਾ ਦਿੱਤਾ ਗਿਆ। ਅੱਜ ਇਹ ਮੁੰਡਾ ਗੁਰਦੁਆਰਾ ਸਾਹਿਬ ਦੇ ਵਿੱਚ ਪੂਰੀ ਸੇਵਾ ਵੀ ਕਰਦਾ ਹੈ, ਪਾਠ ਵੀ, ਗੁਰਬਾਣੀ ਵੀ ਸਰਵਣ ਕਰਵਾਉਂਦਾ ਹੈ ਤੇ ਉਸ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਖੁਸ਼ਹਾਲ ਹੋ ਗਿਆ। ਦਰਅਸਲ ਇਹ ਮੁੰਡੇ ਨੂੰ ਸ਼ੁਰੂ ਤੋਂ ਜਿਹੜਾ ਬਚਪਨ ਤੋਂ ਗੁਰਦੁਆਰਾ ਸਾਹਿਬ ਜਾਣ ਦਾ ਸ਼ੌਂਕ ਸੀ, ਪਰ ਜਦੋਂ ਲੋਕ ਜਿਹੜੇ ਤਾਨੇ ਮਿਹਣੇ ਮਾਰਦੇ ਆ ਤਾਂ ਕਿਤੇ ਨਾ ਕਿਤੇ ਹਾਰ ਮੰਨ ਜਾਂਦਾ ਹੈ, ਪਰ ਜਦੋਂ ਅੰਮ੍ਰਿਤ ਛਕਦਾ ਹੈ ਤਾਂ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਤੇ ਅੱਜ ਇਸ ਤਰ੍ਹਾਂ ਦੀ ਜ਼ਿੰਦਗੀ ਬਦਲੀ ਹੈ ਕਿ ਇਹ ਮੁੰਡਾ ਆਪਣੀ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਸੰਤੁਸ਼ਟ ਹੈ, ਖੁਸ਼ ਹੈ। ਕਹਿੰਦਾ ਹੈ ਕਿ ਮੈਂ ਉਸ ਗੁਰੂ ਦੀ ਸੇਵਾ ਕਰਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹਾਂ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਕੁਝ ਨਹੀਂ ਚਾਹੀਦਾ। ਇਸ ਛੋਟੇ ਜਿਹੇ ਕੱਦ ਦੇ ਮੁੰਡੇ ਦੀ ਜਿਹੜੀ ਕਹਾਣੀ ਹੈ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਦਿਖਾਓ, ਪ੍ਰੇਰਣਾ ਦੇ ਰਹੀ ਹੈ, ਸਬਕ ਦੇ ਰਹੀ ਹੈ ਕਿ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਹਾਰ ਮੰਨ ਜਾਓ ਤਾਂ ਕੋਈ ਨਾ ਕੋਈ ਤਰੀਕਾ ਜਾਂ ਕੋਈ ਨਾ ਕੋਈ ਇੱਕ ਚੀਜ਼ ਇਸ ਤਰ੍ਹਾਂ ਦੀ ਜ਼ਰੂਰ ਹੁੰਦੀ ਹੈ ਜੋ ਤੁਹਾਨੂੰ ਪ੍ਰੇਰਣਾ ਦੇ ਦਿੰਦੀ ਹੈ। ਤੇ ਇਸ ਮੁੰਡੇ ਦੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਗੁਰਬਾਣੀ ਸੀ, ਗੁਰੂ ਦੇ ਨਾਲ ਪਿਆਰ ਸੀ, ਜਿਸ ਨੇ ਸੱਚਮੁੱਚ ਇਸ ਮੁੰਡੇ ਦੀ ਜ਼ਿੰਦਗੀ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਬਾਬਾ ਜੀ, ਤੁਹਾਡਾ ਕੱਦ ਛੋਟਾ ਹੋਣ ਕਰਕੇ ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਛੋਟੇ ਹੁੰਦੇ?
ਮੈਂ ਭਾਜੀ ਸਾਰਿਆਂ ਨਾਲੋਂ ਪਹਿਲਾਂ ਪਲੱਸ 2 'ਚ ਪੜ੍ਹਿਆ।
ਪਲੱਸ 2 ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਆਪਣੇ ਸੁਨਿਆਰੇ ਦੁਕਾਨ 'ਤੇ ਆਪਣੇ ਗਗਨ ਭਾਅ ਜੀ, ਵਿਨੋਦ ਭਾਅ ਜੀ ਵਰਗੇ ਹੋ ਗਏ, ਉਹਨਾਂ ਨਾਲ ਫਿਰ ਆਪਣਾ ਕੰਮ 2 ਸਾਲ ਉਹਨਾਂ ਕੋਲ ਕੰਮ ਕੀਤਾ ਅਤੇ ਉਹਨਾਂ ਨੇ ਭਰਾਵਾਂ ਵਰਗਾ ਪਿਆਰ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਜਿਹੜੇ ਤਿੰਨ ਜਸਕਰਨ ਭਾਅ ਜੀ, ਗੋਪੀ ਭਾਅ ਜੀ ਅਤੇ ਮੱਖਣ ਭਾਅ ਜੀ ਸੀ, ਉਹਦੇ ਵਿੱਚੋਂ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ। ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਅ ਜੀ ਵਰਗੇ, ਨਵਤੇਜ ਵਰਗੇ ਭਾਅ ਜੀ ਵਰਗੇ, ਰਿੰਪੂ ਭਾਅ ਜੀ ਵਰਗੇ, ਅਮਨ ਭਾਅ ਜੀ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਉਸ ਤੋਂ ਬਾਅਦ ਮੈਂ ਗੁਰੂ ਦੇ ਘਰ ਵਿੱਚ ਆਇਆ, ਕਮੇਟੀ ਵੱਲੋਂ ਨਾਂਹ ਕਰ ਦਿੱਤੀ ਗਈ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅਹੁਦਾ ਦੇਣ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੁਣ ਤੱਕ ਮੈਂ ਨਿਭਾ ਰਿਹਾ ਅਤੇ ਜੋ ਆਲ ਰਾਊਂਡ ਅੰਦਰ ਸਭ ਕੁਝ ਮੈਂ ਦੇਖ ਗੁਰਦੁਆਰੇ ਕਰ ਰਿਹਾ।
ਤੇ ਬਚਪਨ 'ਚ ਵੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਬੱਚਿਆਂ ਨੇ ਮਜ਼ਾਕ ਵੀ ਤੁਹਾਡਾ ਉਡਾਇਆ ਹੋਣਾ, ਤੇ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਬਸ ਐਸੇ ਕਹਿ ਕਿ ਪਰਮਾਤਮਾ ਦੇਖ ਰਿਹਾ ਸਭ ਕੁਝ, ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ, ਉਹ ਅੱਜ ਲਿਆਂਦੇ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ।
ਹੋਰ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਜਿਹਨਾਂ ਹਾਈਟ ਛੋਟੀ ਹੈਗੀ, ਕੀ ਸੁਨੇਹਾ ਦੇਣਾ ਚਾਹੋ ਲੋਕਾਂ ਨੂੰ?
ਹਾਂਜੀ ਹਾਂਜੀ, ਹੋਰ ਵੀ ਮੇਰੇ ਵਰਗੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਰੱਖਿਆ, ਅਸੀਂ ਆਪਣੇ ਪਰਮਾਤਮਾ ਨਾਲ ਲੜ ਫੜੀਏ। ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜ਼ਰੂਰ ਲਿਆਂਦਾ ਜੇ ਉਹਦੇ 'ਤੇ ਤੁਸੀਂ ਭਰੋਸਾ ਕਰੋਗੇ ਜੀ।
ਤੇ ਬਾਬਾ ਜੀ, ਅੰਮ੍ਰਿਤ ਕਦੋਂ ਛਕਿਆ ਔਰ ਤੁਸੀਂ ਆਪਣੇ ਦੁਨਿਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ? ਅੰਮ੍ਰਿਤ ਕਦੋਂ ਛਕਿਆ?
ਅੰਮ੍ਰਿਤ ਭਾਜੀ ਮੈਂ 2019 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੇਰੀ ਸਾਰਿਆਂ ਨਾਲੋਂ ਜ਼ਿਆਦਾ ਲਗਨ ਰਹੀ ਹੈ ਗੁਰੂ ਰਾਮਦਾਸ ਦੇ ਨਾਲ, ਜੋ ਕਿ ਵੀ ਉਹਨਾਂ ਨੂੰ ਮੈਂ ਆਪਣੇ ਪਿਓ ਸਮਾਨ ਬਣਾਇਆ ਹੋਇਆ। ਅਜੇ ਤੱਕ ਵੀ ਮੈਂ ਗੁਰੂ ਰਾਮਦਾਸ ਨੂੰ ਜ਼ਿਆਦਾ ਮੰਨਦਾ।
ਤੇ ਘਰ ਬਾਹਰ ਜਿਹੜਾ
ਘਰ ਬਾਰ ਭਾਜੀ ਮੈਂ ਮਹੀਨੇ 'ਚ ਇੱਕ ਵਾਰੀ ਜਾਂਦਾ। ਮੰਮਾ ਮੇਰੇ ਬਾਹਰ ਹੈ, ਬ੍ਰਦਰ, ਮੇਰੀ ਭੈਣ ਹੈ, ਇੱਕ ਸਿਸਟਰ, ਇੱਕ ਮੇਰੇ ਪਾਪਾ।
ਦੁਨਿਆਵੀ ਜਿਹੜੀਆਂ ਕੰਮ ਹੈਗੇ ਆ ਉਹ ਛੱਡ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਲੱਗ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਮਿੰਟ
ਹੋਰ ਵੀ?
ਹਾਂਜੀ।
ਹਾਂਜੀ।
ਅਤੇ ਦੁਨੀਆ ਵੱਲੋਂ ਮੈਨੂੰ ਬਹੁਤ ਮਤਲਬ ਕਿ ਤਾਨੇ ਮਾਰੇ ਜਾਂਦੇ ਸੀ ਕਿ ਦੁਨੀਆ ਵਿੱਚ ਤੂੰ ਕੁਛ ਵੀ ਕਰ ਸਕਦਾ, ਕੁਛ ਨਹੀਂ ਹੋਏਗਾ ਤੇਰਾ ਬਣੇਗਾ, ਤੂੰ ਇੱਦਾਂ ਹੀ ਰਹਿ ਜਾਣਾ। ਪਰ ਜਦੋਂ ਉਸ ਵੇਲੇ ਮੇਰੇ ਪਰਮਾਤਮਾ ਦੀ ਬਾਂਹ ਫੜੀ, ਉਸ ਪਰਮਾਤਮਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾ ਦਿੱਤਾ। ਅੱਜ ਮੇਰਾ ਹਰ ਇੱਕ ਜਗ੍ਹਾ 'ਤੇ ਸਤਿਕਾਰ ਹੀ ਸਤਿਕਾਰ ਹੋ ਰਿਹਾ।